ਹਾਂਜੀ ਮੇਰੇ ਵੀਰੋ, ਕੀ ਹਾਲ ਨੇ? ਅੱਜ ਚੱਲੇ ਆ ਮੇਲੇ ਤੇ, ਜਿੱਥੇ ਆਉਣਾ ਮਸ਼ਹੂਰ ਕਲਾਕਾਰ ਨੇ Jaswinder brar ਨੇ, ਠੀਕ ਹੈ ਜੀ। ਮੇਲੇ ਤੇ ਜਾਂਦੇ ਹੋਏ ਚੋਬਰ ਉੱਥੋਂ ਫਿਰ ਇੱਕ ਹੋਰ ਚੋਬਰ ਨੂੰ ਚੱਕਿਆ, ਠੀਕ ਹੈ ਜੀ, ਭੂਆ ਕੇ ਪਿੰਡੋਂ। ਤੇ ਹੁਣ ਜਾਂਦੇ ਹੋਏ ਇੱਥੇ ਆਣ ਕੇ ਬਹਿ ਗਏ ਸਾਰੇ, ਪਿੱਛੇ ਮੁੜ ਕੇ ਦੇਖੀ ਜਾਂਦੇ ਸੀ ਵੀ ਕਦੋਂ ਆਉਣਗੇ, ਕਦੋਂ ਆਉਣਗੇ, ਠੀਕ ਹੈ। ਸਾਰੇ ਉਡੀਕ ਕਰ ਰਹੇ ਸੀ। ਮੁੜ ਕੇ ਖਾਧੇ ਗੋਲ ਗੱਪੇ, ਠੀਕ ਹੈ ਮੇਰੇ ਵੀਰੋ। ਤੇ ਉਧਰੋਂ Jaswinder brar ਹੁਣੀ ਵੀ ਆ ਗਏ ਨੇ, ਰਿਸਪੈਕਟਡ ਆਪਣੇ ਤੋਂ ਵੱਡੇ ਨੇ, ਠੀਕ ਹੈ ਜੀ। ਤੇ ਆਣ ਕੇ ਗੱਡੀ 'ਚ ਉਤਰ ਗਏ, ਠੀਕ ਹੈ ਮੇਰੇ ਵੀਰੋ। ਬਾਕੀ ਸਾਹਮਣੇ ਆ ਤੁਹਾਡੇ, ਚੈੱਕ ਕਰ ਲਓ, ਠੀਕ ਹੈ ਜੀ। ਹੁਣ ਚੱਲੇ ਆ ਮੱਥਾ ਟੇਕਣ, ਜਿੱਥੇ ਪੀਰ ਬਾਬੇ ਦੇ ਲਾਇਆ ਸੀ ਅੱਜ, ਕੀ ਕਹਿੰਦੇ, ਮੇਲਾ ਸੀ ਉੱਥੇ, ਠੀਕ ਹੈ ਜੀ। ਤੇ ਮੇਲੇ ਉੱਥੇ ਬਾਬੇ ਦੇ ਮੱਥਾ ਟੇਕ ਕੇ ਫਿਰ ਵਾਪਸ ਆਉਂਦੇ ਹੋਏ ਤੇ ਜਿੱਥੇ ਸਟੇਜ ਸੀ, ਸਟੇਜ ਤੇ ਜਾਂਦੇ ਹੋਏ, ਠੀਕ ਹੈ ਮੇਰੇ ਵੀਰੋ। ਤੇ ਅੱਗੇ ਅੱਗੇ ਇਕੱਠ ਬਹੁਤ ਸੀ ਤੇ ਇੱਥੇ ਫਿਰ ਉਹਨਾਂ ਨੇ ਫੋਟੋਆਂ ਫੋਟੋਆਂ ਖਿਚਾਈਆਂ। ਆਪਾਂ ਫੋਟੋ ਖਿਚਾਉਣ ਤੋਂ ਰਹਿ ਗਏ ਸੀ, ਆਪਾਂ ਵੀਡੀਓ ਬਣਾਉਣ ਦੇ ਚਾਅ 'ਚ ਸੀਗੇ। ਮੁੜ ਕੇ ਲਾਇਆ ਸ਼ੋਅ, ਠੀਕ ਹੈ ਜੀ। ਤੇ ਉਹ ਸ਼ੋਅ ਦੀਆਂ ਤੁਸੀਂ ਦੋ ਚਾਰ ਲਾਈਨਾਂ ਸੁਣਾ ਦਿੰਦੇ ਆ।
ਸਿੱਧੂਆ, ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ, ਪਰ ਮਰਦਾ ਮਰਦਾ ਵੀ ਘਾਹ ਨਹੀਂ।
ਹਾਂਜੀ ਮੇਰੇ ਵੀਰੋ, ਹੁਣ ਜਾਂਦੇ ਹੋਏ ਘਰਾਂ ਨੂੰ, ਠੀਕ ਹੈ ਜੀ। ਗਰਮੀ ਬਹੁਤ ਸੀ ਤੇ ਮੈਨੂੰ ਚੜ੍ਹ ਗਿਆ ਸੀ ਬੁਖਾਰ, ਤੇ ਹੁਣ ਪਹੁੰਚ ਗਏ ਸੀ ਘਰੇ। ਤੇ ਕੱਲ੍ਹ ਨੂੰ ਆਪਣਾ ਬਰਥਡੇ, ਸਾਰੇ ਬਾਈ ਸਟੋਰੀਆਂ।
ਮੇਰੇ ਵੀਰੋ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਅੱਜ ਸੀ ਲਾਸਟ ਡੇ, ਦਸ ਦਿਨਾਂ ਦਾ ਚੈਲੰਜ ਲਿੱਤਾ ਸੀ, ਦਸ ਦਿਨ ਕਰਤੇ ਪੂਰੇ ਆ, ਠੀਕ ਹੈ ਜੀ। ਅੱਗੇ ਜੇ ਹੋਰ ਬਣਾਉਣੇ ਤਾਂ ਕਰੋ ਕਮੈਂਟ। ਤੇ ਬਾਕੀ ਕੱਲ੍ਹ ਨੂੰ ਆਪਣਾ ਬਰਥਡੇ ਆ ਤੇ ਸਾਰੇ ਬਾਈ ਸਟੋਰੀਆਂ ਜ਼ਰੂਰ ਲਾ ਦੇਣ, ਠੀਕ ਹੈ ਜੀ। ਬਾਕੀ ਬਾਏ ਬਾਏ।